ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹੋਰ ਸੁਣਾਓ ਜੀ, ਕਿੱਦਾਂ ਸਾਰੇ ਠੀਕ ਠਾਕ ਹੈ ਜੀ? ਤੇ ਪ੍ਰਮਾਤਮਾ ਅੱਗੇ ਅਰਦਾਸ ਕਰਦੇ ਆਂ ਸਾਰੇ ਭੈਣ ਭਰਾ ਚੜ੍ਹਦੀ ਕਲਾ ਚ। ਅੱਛਾ, ਮੈਂ ਅੱਜ ਤੁਹਾਨੂੰ ਇੱਕ ਗੱਲ ਦੱਸਣ ਜਾ ਰਿਹਾ ਕਿ ਜਦੋਂ ਦਾ ਮੈਂ ਘਰ ਵਾਲੀ ਦਾ ਆਪਰੇਸ਼ਨ ਕਰਵਾਇਆ ਹੈ, ਤੇ ਤੁਹਾਨੂੰ ਦੱਸਦਾ ਵੀ ਡੇਲੀ ਰੂਟੀਨ 'ਚ ਮੈਂ ਕੰਮ ਕੀ ਕੀ ਕਰਦਾ। ਕਈ ਕਹਿੰਦੇ ਬਾਬਾ ਵਿਹਲਾ, ਪਰ ਬਾਬਾ ਵਿਹਲਾ ਕਾਹਨੂੰ ਯਾਰ, ਬਾਬਾ ਤਾਂ ਬੁੜੀਆਂ ਵਾਲੇ ਕੰਮ ਕਰਦਾ ਯਾਰ। ਬਾਬੇ ਨੇ ਹੁਣ ਪਹਿਲਾਂ ਨਾ ਪੇਟ ਪੂਜਾ ਕਰਨੀ ਹੈ ਪੂਰੀ ਦੱਬ ਕੇ, ਠੀਕ ਹੈ। ਮੈਂ ਬਣਾਏ ਆ ਜੀ ਕੜੀ ਚੌਲ, ਠੀਕ ਹੈ ਜੀ, ਕੜੀ ਚੌਲ ਬਣਾਏ ਆ ਕਿਉਂਕਿ ਰੋਟੀ ਲਾਉਣੀ ਮੈਨੂੰ ਬਹੁਤ ਔਖੀ ਲੱਗਦੀ ਆ। ਰੋਟੀ ਮੈਂ ਮੰਗਾ ਲੈਂਦਾ ਨਾ ਹੋਟਲ ਤੋਂ, ਉਹ ਮੈਨੂੰ ਆਇਆ ਬੇਟਾ ਮੇਰਾ ਖਾਂਦਾ ਨੀਗਾ, ਉਹ ਮੈਂ ਤਾਂ ਮੰਮਾ ਦੇ ਹੱਥ ਦੀ ਖਾਣੀ ਆ ਤੇ ਜਾਂ ਭਈਆਂ ਦੇ ਹਨਾ, ਹੋਟਲ ਤੇ ਤਾਂ ਫਿਰ ਭਈਏ ਹੁੰਦੇ ਆ। ਉਹ ਮੈਂ ਰੋਟੀ ਮੰਗਵਾਉਣਾ ਹੁੰਦਾ ਹੋਟਲ ਤੋਂ ਤੇ ਚੌਲ ਬਣਾ ਲੈਣਾ ਹੁੰਦਾ ਆਪ। ਅੱਜ ਮੈਂ ਸੌਖਾ ਕੰਮ ਕਰਿਆ, ਕੜੀ ਚੌਲ ਬਣਾ ਲਏ, ਕਿਉਂਕਿ ਚੌਲ ਆਪਣਾ ਜਾਰ ਲਈ ਵੀ ਛਕ ਲੈਂਦਾ। ਇਹ ਖਾ ਕੇ ਫੇਰ ਤੁਹਾਨੂੰ ਦੱਸੂਗਾ। ਫਿਰ ਮੈਂ ਧੋਣੇ ਆ ਭਾਂਡੇ, ਭਾਂਡੇ ਧੋ ਕੇ ਲਾਉਣੇ ਆ ਪੋਚੇ, ਪੋਚੇ ਲਾ ਕੇ ਫੇਰ ਧੋਵਾਂਗੇ ਕੱਪੜੇ, ਕੱਪੜੇ ਧੋ ਕੇ ਫੇਰ ਇਸ਼ਨਾਨ ਕਰਾਂਗੇ, ਫੇਰ ਇਸ਼ਨਾਨ ਕਰਕੇ ਉਦੋਂ ਨੂੰ ਸ਼ਾਮ ਦੀ ਰੋਟੀ ਦਾ ਟਾਈਮ ਹੋ ਜਾਂਦਾ। ਆਪਾਂ ਕਹਿੰਦੇ ਜਨਾਨੀਆਂ ਵਿਹਲੀਆਂ, ਜਨਾਨੀ ਕਿਹੜੇ ਪਾਸੋਂ ਵਿਹਲੀ ਆ ਬਈ, ਜਨਾਨੀ ਤਾਂ ਬਾਂਹ ਤੇ ਟੰਗੀ ਰਹਿੰਦੀ ਯਾਰ। ਹੁਣ ਪਤਾ ਲੱਗਦਾ ਯਾਰ, ਜਿਵੇਂ ਆਪਾਂ ਕਹਿੰਦੇ ਹੁੰਦੇ ਨਾ ਵੀ ਨਿੱਕੇ ਹੁੰਦੇ ਅਸੀਂ ਕਹਿੰਦੇ ਹੁੰਦੇ ਬੇਬੇ ਬਾਪੂ ਨਾਲ ਲੜਦੀ ਆ ਤੇ ਬਾਪੂ ਬੇਬੇ ਨਾਲ ਲੜਦਾ ਵੀ ਸਾਲਾ, ਹੁਣ ਪਤਾ ਲੱਗਾ ਬਾਪੂ ਕਾਹਨੂੰ ਲੜਦਾ ਸੀ, ਲੜਦੀ ਤਾਂ ਬੇਬੇ ਸੀ। ਪਰ ਕੰਮ ਕਰਕੇ ਵੀ ਪਤਾ ਲੱਗਦਾ ਵਾਕਈ ਯਾਰ ਜਨਾਨੀ ਕੰਮ ਬਹੁਤ ਜ਼ਿਆਦਾ ਕਰਦੀ ਹੈ ਘਰ ਦੇ ਯਾਰ। ਮੈਨੂੰ ਤਾਂ ਹੀ ਸਾਡੇ ਕਿਹੜਾ ਪਸ਼ੂ ਆ, ਮੈਂ ਕਿਹਾ ਵਿਹਲੀ ਫਰੱਤੇ ਮਾਰਨੀ ਆ, ਪਰ ਜਦੋਂ ਦਾ ਆਪਰੇਸ਼ਨ ਜਿਹਾ ਹੋਇਆ ਗੁਰੂ ਮੈਂ ਤਾਂ ਬਾਹਲਾ ਤੰਗ ਆ। ਮੈਨੂੰ ਤਾਂ ਹੁਣ ਪਤਾ ਲੱਗਾ ਵੀ ਇੰਨੇ ਕੰਮ ਕਰਨੇ ਪੈਂਦੇ ਘਰ ਦੇ ਯਾਰ। ਲਓ ਜੀ, ਜੇ ਕਿਸੇ ਭਰਾ ਨੇ ਕੜੀ ਚੌਲ ਛਕਣੇ ਆ, ਬੜੇ ਹੋਟਲ ਵਾਲੇ ਢੰਗ ਨਾਲ ਬਣਾਉਣਾ ਮੈਂ ਕੜੀ, ਕੜੀ ਕੁੜੀ ਪੱਤਾ ਪਾ ਕੇ ਬਾਹਰ ਲਾਇਆ, ਆਪਣਾ ਜਲ ਲੈ ਲਿਆ ਨਾਲ ਆਪਾਂ ਆਪਾਂ ਹੁਣ ਛਕਦੇ ਆ ਤੇ ਫੇਰ ਆਪਾਂ ਬਾਕੀ ਕੰਮ ਤੁਹਾਨੂੰ ਦਿਖਾਉਣੇ ਆ, ਠੀਕ ਹੈ ਜੀ। ਆ ਜਾਓ ਅੱਗੇ ਲੈ ਕੇ ਚੱਲੋ। ਜੈ ਹਿੰਦ। ਗੱਲੇ ਹੀ ਗਾਂ, ਗੱਲੇ ਹੀ ਗਾਂ, ਇਹ ਨਹੀਂ ਕਿ ਮੇਰੀ ਆਪਦਾ ਭਾਂਡਾ ਚਲਾਉਂਦੀ ਆ, ਕਿਉਂਕਿ ਰੋਟੀ ਨੂੰ ਮੈਂ ਤਾਂ ਲੇਟ ਹੋ ਗਿਆ। ਆਪਣਾ ਸੇਖਵਾਂ ਤੋਂ, ਤਲਵੰਡੀ ਤੋਂ ਅੰਗਰੇਜ਼ ਭਰਾ ਆਇਆ ਸੀ, ਆਪਣਾ ਡਰਾਈਵਰ ਹੈ ਬਾਹਰ ਕੁਵੈਤ ਦੇ ਵਿੱਚ, ਠੀਕ ਹੈ ਜੀ। ਬੜਾ ਪਿਆਰ ਕਰਦੇ ਆ ਬਾਹਰਲੇ ਡਰਾਈਵਰ ਆਪਾਂ ਨੂੰ। ਉਹ ਇੱਕ ਟਾਰਚ ਲੈ ਕੇ ਆਇਆ, ਖਜੂਰਾਂ ਲੈ ਕੇ ਆਇਆ, ਇਤਰ ਲੈ ਕੇ ਆਇਆ, ਹੈਂ। ਦੇਖੋ ਕਿੰਨਾ ਮਾਣ ਕਰਦੇ ਆ ਯਾਰ। ਉਹ ਕਹਿੰਦਾ ਮੈਂ ਜਾਣਾ ਸੀ, ਮੈਂ ਕਈ ਦਿਨਾਂ ਦਾ ਆਉਣ ਨੂੰ ਫਿਰਦਾ। ਤੇ ਲੋ ਯਾਰ ਕਿੱਥੇ ਉਹਦਾ ਪਿੰਡ, ਕਿੱਥੇ ਮੈਂ, ਤੇ ਕਿੰਨਾ ਪਿਆਰ।
ਇਹ ਤੁਹਾਡੀ ਕਿਰਪਾ ਹੈ ਜੀ, ਜਿਹੜਾ ਤੁਸੀਂ ਮੈਨੂੰ ਵਾਇਰਲ ਕਰਦੇ ਹੋ ਹਨਾ, ਉਹਦੀ ਦੇਣ ਆ। ਤੇ ਆਜੋ, ਜੇ ਕਿਸੇ ਨੇ ਕੜੀ ਚੌਲ ਛਕਣੇ ਛਕ ਸਕਦਾ ਜੀ, ਮੈਂ ਤਾਂ ਛਕੂੰਗਾ, ਮੈਨੂੰ ਭੁੱਖ ਲੱਗੀ ਹੈ। ਹਾਂਜੀ, ਹੁਣ ਆਪਾਂ ਚਾਵਲ ਚੂਵਲ ਲਏ ਨੇ ਛਕ, ਤੇ ਹੁਣ ਆਪਾਂ ਧੋਵਾਂਗੇ ਜੀ ਬਰਤਨ। ਠੀਕ ਹੈ ਜੀ। ਬਰਤਨ ਧੋਣ ਦਾ ਮਸਲਾ ਕੀ ਹੈ, ਕਈ ਉਲਝ ਜਾਂਦੇ ਆ। ਆ ਆਪਾਂ ਬਾਅਦ ਚ ਧੋਵਾਂਗੇ, ਕਿਉਂਕਿ ਜਿਹੜੇ ਹੁਣ ਆਹ ਨੇ ਇਹ ਹੈਗੇ ਨੇ ਜਿਵੇਂ ਚਾਹ ਵਾਲੇ ਦੂਜੇ ਹਨਾ, ਅੱਧਾ ਟਾਈਮ ਲੱਗਦਾ ਹੈ। ਆਹ ਤੇ ਪਾਏ ਛੱਡ ਦੇਣੇ ਆ ਇਹ, ਇਹਨਾਂ ਸੁੱਚੇ ਕਰਕੇ ਫਿਰ ਸਾਫ਼ ਕਰ ਦੇਣਾ ਆਪਾਂ। ਜੇ ਹੁਣ ਦਾਲ ਵਾਲਾ ਵਿੱਚ ਸਿੱਟ ਦਿੰਦੇ ਉਹ ਹੰਡਿਆਈ ਵਾਲਾ ਹਨਾ, ਤਾਂ ਸਾਰੇ ਭਾਂਡੇ ਧੋਣੇ ਔਖੇ ਹੋ ਜਾਣੇ। ਮੈਂ ਉਹਦੇ ਨਾਲ ਅੱਡੋ ਅੱਡ ਰੱਖਦਾ ਜੀ, ਦੋ ਚੀਜ਼ਾਂ ਦਾ ਫਾਇਦਾ ਕੀ ਆ ਆਪਾਂ ਨੂੰ ਹਨਾ। ਆਹ ਗਤਾਲੇ ਕੇ ਤੋਂ ਕੱਢਣੇ ਪੈਂਦੇ, ਜਿੱਦਾਂ ਮੈਂ ਅੰਗਰੇਜ਼ ਹੁਣੀ ਆਏ ਸੀਗੇ ਭਰਾ ਆਪਣੇ, ਉਹਨਾਂ ਨੂੰ ਕਰਿਆ। ਭਾਂਡੇ ਧੋ ਧੋ ਆਪਾਂ ਨਾਲ ਹੀ ਉੱਪਰ ਰੱਖੀ ਜਾਣੇ ਆ। ਠੀਕ ਹੈ ਜੀ। ਗੋਲੂ ਵਾਲਾ ਬਣੀ ਵੇ ਵੇ ਨਸ਼ਿਆਂ ਸੜੀ ਵੇ ਵੇ ਹੈ।
ਹਾਂ ਹਾਂ
ਤੇ ਕੱਪੜੇ ਆਪਾਂ ਮਸ਼ੀਨ 'ਚ ਪਾਤੇ ਆ ਜੀ, ਉਹ ਧੋਈ ਜਾਂਦੀ ਆ, ਉਧਰੋਂ ਕੱਪੜੇ ਕੱਢ ਦੂਗੀ ਹਨਾ, ਤੇ ਆਪਾਂ ਉਦੋਂ ਨੂੰ
ਹਾਂ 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 ਠੀਕ ਠੀਕ।
ਕੰਮ ਕੋਈ ਔਖਾ ਨਹੀਂ, ਕੋਈ ਸ਼ਰਮ ਨਹੀਂ। ਹੁਣ ਮੈਨੂੰ ਪਤਾ ਆਟਾ ਗੁੰਨਣ ਤੋਂ ਲੈ ਕੇ ਮੈਨੂੰ ਸਾਰੇ ਕੰਮ ਆਉਣ ਲੱਗ ਗਏ ਜੀ ਘਰ ਦੇ। ਹਾਂ, ਮੈਂ ਕਹਿੰਦਾ ਝਾੜ ਕੇ ਬਿਸਤਰੇ ਵੀ ਵਿਛਾ ਕੇ ਦਿੰਨਾ ਜਵਾਕਾਂ ਨੂੰ।
ਕੋਰਸ ਹੋ ਗਿਆ ਮਤਲਬ ਵੀ ਪੂਰਾ।
ਮੈਂ ਕਹਿੰਦਾ ਅੱਧੀ ਜਨਾਨੀ ਬਣ ਗਿਆ ਬਈ।
ਹਾਂ ਹੂੰ।
ਹੋਰ ਭਾਈ ਨੇ ਕਦੇ ਸਟੂਲੇ ਨਾ ਕਹਿਣ ਲੱਗ ਯਾਰ ਮੈਨੂੰ ਹੀ ਸਾਦਾ ਬੰਦਾ।
ਨਹੀਂ ਜੀ, ਕੰਮ ਕਰਨ ਵਾਲਾ ਬੰਦਾ ਥੋੜੀ ਐਂ ਥੋੜੀ ਹੁੰਦਾ ਵੀ ਸਟੂਲਾ ਹੀ ਹੁੰਦਾ ਜੀ। ਉਹ ਹੋਰ ਚੀਜ਼ ਹੁੰਦੀ, ਉਹਦਾ ਕੰਮ ਕਰਦੇ ਹੀ ਨਹੀਂ ਜੀ। ਹੁਣ ਮੈਟ ਸੰਧੂ ਨੂੰ ਕਿਤੇ ਕੰਮ ਕਰਨਾ ਪੈਂਦਾ ਨਾ।
ਹੋਰ ਹੋਰ ਕੀ ਹੋਰ ਕੰਮ ਕਰਦੇ ਭਾਈ, ਹੋਰ ਤਾਂ ਬਹੁਤ
ਹਾਂ, ਹੁਣ
ਉਹ ਕਹਿੰਦਾ ਹਜੇ ਸਫਾਈ ਆਪਾਂ ਨੂੰ ਨਾ ਮਤਲਬ ਕਿ ਸਹੀ ਰਾਹ ਨਹੀਂ ਦੇ ਰਹੀ।
ਹਾਂ
ਜਿੰਨਾ ਚਿਰ ਸੁਸਾਇਟੀ ਖੁਸ਼ ਨਹੀਂ, ਓਨਾ ਚਿਰ ਆਪਾਂ ਨਹੀਂ ਕਰਾਂਗੇ ਪ੍ਰੋਗਰਾਮ।
ਜੀ
ਜਿੱਥੇ ਸੁਸਾਇਟੀ ਸਹਿਮਤ ਹੋਈ ਉੱਥੇ ਕਰਾਂਗੇ।
ਜੀ
ਹਜੇ ਕਹਿੰਦਾ ਚਿੱਟੀਆਂ ਦਾੜੀਆਂ ਵਾਲੇ ਲਿਆਉਣੇ ਨਾਲ, ਫੇਰ ਕਰਾਂਗੇ।
ਜੀ ਜੀ ਠੀਕ ਹੈ।
ਠੀਕ ਹੈ। ਲਓ ਜੀ, ਭਾਂਡੇ ਤਾਂ ਹੋ ਗਏ ਆਪਣੇ। ਇਹ ਨਹੀਂ ਹੈਗਾ ਬਾਲਟੀ ਨਹੀਂ ਧੋਣੀ ਪੋਚੇ ਵਾਲੀ, ਇਹ ਵੀ ਧੋਵੋ।
ਹੂੰ
ਠੀਕ ਹੈ, ਫੇਰ ਪੋਚਾ ਲਾਵੋ।
ਹੂੰ
ਇਹ ਪੋਚਾ ਲੱਗ ਰਿਹਾ ਜੀ, ਇਹ ਫਰਨੈਲ ਹੈ ਜੀ। ਫਰਨੈਲ ਪਾਈ ਜਾਊਗੀ ਇਹਦੇ ਵਿੱਚ ਵਾਹਵਾ ਸਾਰੀ, ਜਿਹੜਾ ਦੋ ਤਿੰਨ ਦਿਨ ਲੋੜ ਨਾ ਪਵੇ ਆਪਾਂ ਨੂੰ ਵੀਰ ਜੀ।
ਹੂੰ
ਠੀਕ ਹੈ ਜੀ। ਮਤਲਬ ਕਿ ਇਸ ਤਰ੍ਹਾਂ ਜਿਵੇਂ ਡੀਐਮਸੀ ਤੋਂ ਸਮੈਲ ਆਉਂਦੀ ਐ ਲਾ ਦਿਆਂਗੇ
ਜੀ ਜੀ।
ਹੈਂ। ਦੇਖੋ, ਇਸ ਤਰ੍ਹਾਂ ਇਹਨੂੰ ਭਿਆਉਣਾ ਹੈ। ਹੋਰ ਭਰਾ ਵੀ ਸਿੱਖ ਲਓ ਕੋਈ ਦੋ ਕੰਮ, ਲੇਕਿਨ ਸਿੱਖਣਾ ਨਾ ਸਿੱਖ ਸਕਦਾ ਮੈਥੋਂ।
ਹੂੰ ਜੀ। ਹਾਂ
ਪੋਚਾ ਮੇਰਾ ਹੱਥ ਵਾਲਾ ਜੀ।
ਹੂੰ
ਇਹ ਮੇਰੇ ਗਿੱਲੇ ਪੋਚੇ ਤੇ ਪੈਰ ਰੱਖਤਾ ਕਿਸੇ ਨੇ, ਬੰਦਾ ਗਿਆ।
ਹਾਂ, ਜਿਵੇਂ ਉਹ ਕੇਸ ਆਇਆ ਸੀ ਬਾਬਿਆ ਹਨਾ ਬੰਦੇ ਕੋਲੇ।
ਹੈਂ ਹਾਂ, ਉਹ ਆ ਗਿਆ ਸੀ ਨਾ ਉਹ ਥਾਣੇ 'ਚ, ਉਹ ਕਹਿੰਦਾ ਵੀ ਥਾਣੇਦਾਰ ਕਹਿੰਦਾ ਉਹਨਾਂ ਨੂੰ ਸੁਨੇਹਾ ਆ ਗਿਆ ਵੀ ਜਨਾਨੀ ਨੇ ਬੰਦਾ ਮਾਰਤਾ।
ਹਾਂ ਹਾਂ
ਅਫਸਰ ਕਹਿੰਦਾ ਵੀ ਲਿਆਓ ਜਨਾਨੀ ਨੂੰ ਫੜ ਲਿਆਓ।
ਹਾਂ।
ਉਹ ਜਦੋਂ ਗਏ, ਉਹਨੇ ਥਾਣੇਦਾਰ ਨੂੰ ਫੋਨ ਲਾਇਆ, ਕਹਿੰਦਾ ਕੀ ਗੱਲ ਆ ਇੰਨਾ ਟਾਈਮ ਲਾਤਾ, ਜਨਾਨੀ ਨਹੀਂ ਫੜੀ ਵੀ ਉਥੋਂ।
ਹੂੰ, ਕਾਹਤੋਂ ਮਾਰਿਆ ਬੰਦਾ? ਹੂੰ।
ਉਹ ਕਹਿੰਦਾ ਜੀ ਪੋਚਾ ਗਿੱਲਾ ਹੈ,
ਹਾਂ, ਨਹੀਂ ਉਹ ਪਹਿਲਾਂ ਪੁੱਛਦੇ ਸੀ, ਕਹਿੰਦਾ ਕਾਹਤੋਂ ਮਾਰਿਆ ਬੰਦਾ?
ਜਾਈਏ ਕਿਵੇਂ? ਉਹ ਕਹਿੰਦਾ ਕਿਉਂ ਕੀ ਗੱਲ ਹੋ ਗਈ? ਕਹਿੰਦਾ ਬੰਦਾ ਆਈ ਮਾਰਿਆ ਨੇ।
ਹਾਂ।
ਕਹਿੰਦਾ ਕਿਉਂ? ਕਹਿੰਦਾ ਪੋਚਾ ਲਾ ਰਹੀ ਸੀ ਜਨਾਨੀ, ਠੀਕ ਹੈ ਜੀ ਮਗਰ ਹੋ ਜਾਓ।
ਹੂੰ ਹੂੰ
ਕਹਿੰਦੀ ਪੋਚਾ ਲਾ ਰਹੀ ਸੀ ਤੇ ਘਰ ਵਾਲਾ ਚੜ ਗਿਆ ਪੋਚੇ ਤੇ ਗਿੱਲੇ ਥਾਂ ਭਾਈ, ਉਹ ਹੋ ਗਿਆ ਖਰਾਬ ਕੰਮ, ਪੋਚਾ ਖਰਾਬ ਹੋ ਗਿਆ, ਜਨਾਨੀ ਨੂੰ ਆ ਗਿਆ ਗੁੱਸਾ, ਠੀਕ ਹੈ, ਉਹਨੇ ਮਾਰਤਾ।
ਹਾਂਜੀ ਜੀ। ਹੂੰ
ਉਹ ਕਹਿੰਦਾ ਅਸੀਂ ਹੁਣ ਅੰਦਰ ਕਿਵੇਂ ਵੜੀਏ, ਪੋਚਾ ਤਾਂ ਹਜੇ ਵੀ ਗਿੱਲਾ ਹੈ ਜਨਾਬ, ਸਾਨੂੰ ਮਾਰ ਦੂ।
ਜੀ। ਹਾਂ।
ਉਹ ਕਹਿੰਦਾ ਬਿਲਕੁਲ ਗਲਤ ਕੰਮ ਨਾ ਕਰਿਓ, ਇੰਤਜ਼ਾਰ ਕਰੋ ਪੋਚਾ ਸੁੱਕਣ ਦਾ, ਮੈਂ ਨਹੀਂ ਚਾਹੁੰਦਾ ਥਾਣੇ ਦਾ ਕੋਈ ਮੈਂਬਰ ਘਟ ਜਾਵੇ।
ਹੂੰ। ਹਾਂ
ਹੈਂ
ਹਾਂ, ਸਹੀ ਗੱਲ ਹੈ ਜੀ।
ਦੇਖੋ ਜੀ ਕਿੰਨਾ ਵਧੀਆ ਕੰਮ ਹੈ, ਕੰਮ ਵਾਲੀ ਲਾਈ ਸੀ ਕਿ ਨਹੀਂ ਲਾਈ ਨਹੀਂ?
ਹਾਂ, ਨਾਲੇ ਭੱਜ ਭੱਜ ਕੇ ਬਾਬਾ ਪੂਰੀ ਫੁਰਤੀ ਨਾ ਹੈ।
ਲੈ ਕੰਮ ਹੈ।
ਕੰਮ ਹੈ। ਹਾਂ।
ਹੈਂ ਦੇਖੋ ਇਹ ਨਹੀਂ ਹੈਗਾ ਵੀ ਮੈਂ ਕੰਮ ਵਾਲੀ ਨਹੀਂ ਲਾਈ, ਲਿਆਂਦੇ ਘਰੇ ਲਿਆਈ ਹੈ ਯਾਰ, ਉਹ ਯਾਰ ਮੈਂ ਫੜ ਲਈ, ਕੱਪ ਜੇ ਉਵੇਂ ਰੱਖੀ ਜਾਵੇ, ਜਦੋਂ ਪਰਾਂ ਹੋ ਗਏ ਨਾ, ਉਹਨੇ ਕਹਾ ਹੁਣ ਕਿਹੜਾ ਕੋਈ ਵੇਂਹਦਾ ਕੀ ਆ ਵੀ ਨੇ ਮਾਰਿਆ ਗਿਆ ਝੂਠ ਮਾਰਦੀ ਆ ਉਹ।
ਹੂੰ। ਹਾਂ। ਅੱਛਾ ਜੀ। ਹਾਂ ਹਾਂ ਹਾਂ
ਇਹਦੇ ਨਾਲ ਤਾਂ ਭਰਾਵਾ ਆਪ ਹੀ ਲਾ ਲਓ,
ਹਾਂ।
ਆਪਾਂ ਇਹ ਖੂੰਜਿਆਂ ਚ ਲਾਵਾਂਗੇ। ਹੈਂ ਉਹਨੇ ਥੋੜਾ ਇਹ ਲਾਉਣਾ ਬਈ ਯਾਰ, ਹੋ
ਹੂੰ, ਬਿਲਕੁਲ ਜੀ। ਹੂੰ, ਬਿਲਕੁਲ ਬਾਬਿਓ।
ਉਹ ਨਹੀਂ ਨਾ ਦਰਵਾਜ਼ਿਆਂ ਦਰਵਾਜ਼ਿਆਂ ਤੁਹਾਨੂੰ ਕਰਦੀ ਬਾਈ
ਹੂੰ,
ਯਾਰ, ਆਪਦਾ ਘਰ ਹੈ।
ਬਿਲਕੁਲ ਜੀ।
ਹੈਂ ਇਹ ਤੇ ਦਸ ਸਾਲਾਂ ਗਿਆਰਾਂ ਸਾਲਾਂ ਦੇ ਭਾਂਡੇ ਧੋਤੇ ਮੇਰੇ ਇੱਥੇ ਹੀ ਲੱਗ ਗਏ ਸੀ।
ਹੂੰ। ਅੱਛਾ ਜੀ।
ਹੋਰ ਫਿਰ ਹੋਰ ਦੇਖੋ ਤੁਸੀਂ,
ਹਾਂ, ਹਾਂਜੀ।
ਲੱਕੜ ਵਾਲੇ ਮਿਸਤਰੀ ਬਹੁਤ ਖਰਾਬ ਕਰਦੇ ਕੰਮ ਤੁਹਾਡਾ।
ਹੂੰ।
ਮੇਰਾ ਦੇਖ ਲਓ, ਹਜੇ ਲੱਕੜ ਵਾਲਾ ਮਿਸਤਰੀ ਨਿਕਲਿਆ ਮਗਰੋਂ ਸਿਉਂਕ ਪਹਿਲਾਂ ਪੈ ਗਈ।
ਹਾਂ
ਚਾਰਲੀ ਪੁੱਤ ਪਿੱਛੇ ਹੋ ਜਾ, ਪਾਪਾ ਥੋੜਾ ਜਿਹਾ ਗਰਮ ਹੈ, ਠੀਕ ਹੈ।
ਹਾਂ, ਪਾਪਾ ਤੇਜ਼ ਵੀ ਆ ਥੋੜਾ ਜਿਹਾ।
ਹਾਂ, ਹੁਣ ਇੱਕ ਹੁੰਦਾ ਜੀ ਪੋਚਾ ਲਾਉਣਾ, ਮੈਡਮ ਪੈ ਜਾਓ ਪੈ ਜਾਓ ਪੈ ਜਾਓ।
ਹਾਂ।
ਬੱਲੇ, ਆ ਦੇਖੋ ਕਹਿੰਦੇ ਕਿੰਨਾ ਕਰਦਾ ਹੈ।
ਹਾਂ, ਪੂਰਾ ਬੱਬਿਆ ਹਿਸਾਬ ਆ ਤੈਨੂੰ ਸਾਰਾ ਥੱਲੋਂ ਕੱਢ ਕੇ ਹੈ।
ਲੈ ਯਾਰ ਕਮਾਲ ਹੈ, ਹਿਸਾਬ ਆ ਜਾਂਦਾ ਭਾਈ।
ਹਾਂ
ਜਦੋਂ ਸਾਰੇ ਪੈਸੇ ਲੱਗੇ ਹੋਣ ਨਾ ਹੱਕ ਦੇ ਹਨਾ, ਉਦੋਂ ਹਿਸਾਬ ਆ ਜਾਂਦਾ ਬਈ।
ਹਾਂ। ਹੂੰ ਹੂੰ। ਨਹੀਂ, ਇਹ ਹੋਰੂ ਹਿਸਾਬ ਵੀ ਆ ਜਾਂਦਾ ਬਾਬਿਆ ਹਨਾ, ਇਹ ਹੋਰੂ ਵੀ ਆ ਜਾਂਦਾ ਏ।
ਹੈਂ ਕਿਵੇਂ
ਇਹ ਮਤਲਬ ਵੀ
ਨਹੀਂ ਕਹਿ ਕਹਿ ਤੂੰ ਕੀ ਕਹਿਣਾ ਚਾਹੁੰਦਾ, ਕਹਿ ਖੁੱਲ ਕੇ ਕਹਿ ਤੂੰ।
ਹਾਂ, ਤੁਹਾਨੂੰ ਪਤਾ ਲੱਗ ਹੀ ਗਿਆ, ਤੁਸੀਂ ਦੱਸ ਹੀ ਦਿਓ ਕਿਵੇਂ ਆ ਜਾਂਦਾ ਹਿਸਾਬ।
ਵੀ ਜਨਾਨੀ ਤੋਂ ਡਰਦਾ ਬੰਦਾ ਭਮੀਰੀ ਬਣ ਜਾਂਦਾ।
ਹਾਂ ਹਾਂ, ਦੂਜੂ ਵੀ ਆ ਜਾਂਦਾ।
ਨਹੀਂ ਯਾਰ,
ਨਹੀਂ, ਭੈਣ ਤਾਂ ਖੈਰ ਨਹੀਂ ਆਪਣੀ ਇਹੋ ਜਿਹੀ।
ਉਹ ਤਾਂ ਵਿਚਾਰੀ ਕਹਿੰਦੀ ਮੈਂ ਲਾਉਂਦੀ, ਮੈਂ ਕਿਹਾ ਨਾ ਬਈ।
ਹੂੰ
ਉਸ ਤੋਂ ਬਾਅਦ ਫਿਰ ਡਾਕਟਰ ਦੇ ਦੇ ਕੇ ਆਉਂ ਹੈ, ਉਹਦੇ ਨਾਲ ਤਾਂ ਮੈਂ ਪੋਚੀ ਲਾ
ਹੂੰ ਜੀ ਜੀ। ਹੂੰ। ਭੈਣ ਤਾਂ ਵਿਚਾਰੀ ਮੇਰੀ ਨਹੀਂ ਜਮਾਂ ਹੀ ਨਹੀਂ ਕਦੇ ਕਹਿੰਦੀ ਐ ਕੰਮ ਕਰਨ ਨੂੰ, ਉਹ ਤਾਂ ਹੁਣ ਮਜਬੂਰੀ ਬਣੀ ਪਈ ਆ।
ਬਹੁਤ ਜ਼ਿਆਦਾ ਵੱਡੀ ਮਜਬੂਰੀ ਆ ਭਾਈ, ਉਹ ਤਾਂ ਕੀਚੀਆਂ ਲੈਂਦੀ ਆ।
ਹੂੰ। ਹਾਂ, ਵੀ ਅਵਤਾਰ ਸਿੰਘ ਜੀ ਕੰਮ ਕਰ ਰਹੇ ਨੇ ਤੇ ਬੁਰਾ ਲੱਗ ਰਿਹਾ ਏ।
ਹਾਂ, ਜੇ ਆਪਾਂ ਪੋਚੇ ਨਾ ਲਾਏ ਇਹ ਤਾਂ ਲਾ ਰਹੇ ਆਪਾਂ, ਤੇ ਵੀ ਉਹਨੇ ਫੜ ਲੈਣਾ ਹੈ।
ਹੂੰ ਹੂੰ। ਹਾਂ
ਜਦੋਂ ਆਪਾਂ ਨਾ ਹੋਏ ਮੈਨੂੰ ਕਦੇ ਕਿਹੜਾ ਘਰੇ ਮੈਂ ਲਾ ਦਿੰਦੀ
ਹਾਂਜੀ, ਫੇਰ ਉਹ ਤਕਲੀਫ ਆਉਂਦੀ ਹੈ ਨਾ, ਫਿਰ ਉਹਨਾਂ ਹੀ ਦਵਾਈਆਂ ਦੇ ਫੇਰ ਲਾਉਣੇ ਪੈਂਦੇ ਆ, ਤਕਲੀਫ ਆਉਂਦੀ, ਡਾਕਟਰ ਨੂੰ ਕੋਲੇ ਫੇਰ ਜਾਣਾ ਪੈਂਦਾ।
ਬਸ।
ਆਜੋ ਜੀ ਆਜੋ, ਨੇੜੇ ਆ ਗਏ, ਨੇੜੇ ਆ ਗਏ, ਮਹਿੰਦੇ ਖਿੱਚ ਲਿਆਂਦਾ ਹੈ।
ਪੋਚਿਆਂ ਨੂੰ ਕੀ ਲੱਗਦਾ ਯਾਰ ਭਲਾ
ਹਾਂ
ਹੈ?
ਹਾਂ।
ਅਜੇ ਤਾਂ ਰਸੋਈ ਦੀਆਂ ਸਲਫਾਂ ਖਾਦੀ ਜਾਂਦੀਆਂ
ਅੱਛਾ।
ਭਲੇ ਨਾ ਬੰਦੇ ਮੈਨੂੰ ਬੱਸ ਨੂੰ ਬਈ ਦੀਆਂ। ਮੇਰੇ ਤਾਂ ਕੇਲੇ ਚੱਕਣ ਦੀ ਹਿੰਮਤ ਨਹੀਂ, ਉਹ ਵੀ ਉੱਤੇ ਹੀ ਪਏ ਵੇਖ ਲਾ
ਹਾਂ ਹਾਂਜੀ, ਉਹਦੇ ਦੋ ਤਿੰਨ ਦਿਨ ਹੋ ਗਏ ਮੈਂ ਇੱਥੇ ਹੀ ਵੇਖਣਾ ਇਹਨਾਂ ਨੂੰ, ਨਾ ਮੈਨੂੰ ਘੱਟਦੇ ਨਹੀਂ ਦੇ ਇਹ ਬਾਬਿਆ, ਵੇਖ ਲੈਣਾ ਮੈਂ ਵੀ।
ਹੈ। ਹਾਂ, ਘਰ ਦੇ ਘੁਰ ਦੇ ਘੱਟ ਹੀ ਹੁੰਦੇ ਆ।
ਹਾਂ।
ਕੇਲੇ ਜਿਹਾ ਬਣਾਉਂਦੇ ਹੁੰਦੇ ਆ ਥੋੜ੍ਹਾ ਜਿਹਾ।
ਹੂੰ। ਇੱਥੇ ਜੀ ਆ ਗਏ ਮੇਰੇ ਪੈਰ ਜੀ।
ਬਾਬਾ ਜੀ ਆ ਬਾਹਰ
ਲਿਆਓ ਜੀ, ਲਿਆਓ ਜੀ। ਇਹ
ਕਿਉਂ ਭਰ ਕੇ ਰੱਖਿਆ ਨਾ
ਵੇਸਟ ਪਦਾਰਥ ਆ ਤੇ ਬਾਬਾ ਜੀ ਕਰ ਰਹੇ ਨੇ ਸਫਾਈਆਂ ਜੋਰਾਂ ਸ਼ੋਰਾਂ ਤੇ, ਜਿਵੇਂ ਦੀਵਾਲੀ ਦੇ ਵਿੱਚ ਸਫਾਈਆਂ ਹੁੰਦੀਆਂ ਉਵੇਂ ਕਰ ਰਹੇ ਨੇ ਬਾਬਾ ਜੀ।
ਇਹ
ਹੈਂ?
ਕਿਉਂ ਬਾਬਿਓ, ਜਿਵੇਂ ਦੀਵਾਲੀ ਵੇਲੇ ਸਫਾਈਆਂ ਹੁੰਦੀਆਂ ਹੈ।
ਨਹੀਂ ਬਾਬਾ, ਇਹ ਸੋਚਣ ਵਾਲੀ ਗੱਲ ਹੈ ਕਿ ਸਾਡੀਆਂ ਔਰਤਾਂ ਇਹ ਕੰਮ ਡੇਲੀ ਕਰਦੀਆਂ, ਬਹੁਤ ਔਖਾ ਕੰਮ ਹੈ।
ਹਾਂ, ਬਿਲਕੁਲ ਜੀ, ਹੂੰ
ਹੈਂ
ਬਿਲਕੁਲ ਜੀ, ਡੇਲੀ ਦੀ ਡਿਊਟੀ ਵੇਲਾ ਔਰਤ ਨੂੰ ਵਿਚਾਰੀ ਨੂੰ ਕੋਈ ਛੁੱਟੀ ਨਹੀਂ ਹੁੰਦੀ ਗੀ, ਕੋਈ ਵੀ ਛੁੱਟੀ ਹੈ ਨਾ।
ਬਹਿਣ ਨਾਲ
ਬੰਦਾ ਆਪਦੇ ਬਾਹਰਲੇ ਕੰਮਾਂ ਤੋਂ ਸੌ ਛੁੱਟੀਆਂ ਕਰਦਾ ਏ, ਪਰ ਉਹਨੇ ਤਿੰਨ ਸੌ ਪੈਂਹਠ ਦਿਨ ਵਿਚਾਰੀ ਨੇ ਲੱਗੀ ਰਹਿਣਾ, ਉਹਨੂੰ ਇੱਕ ਵੀ ਛੁੱਟੀ ਨਹੀਂ ਹੁੰਦੀ
ਬਹਿਣ ਨਾਲ ਬਸ ਇਹ ਤਾਂ ਜਦੋਂ ਬੰਦੇ ਨੂੰ ਇਹ ਗੱਲ ਦੀ ਸਮਝ ਆ ਜਾਂਦੀ ਹੈ ਨਾ, ਉਦੋਂ ਬੰਦਾ ਔਰਤ ਨੂੰ ਘੂਰਨ ਨੂੰ ਹਟ ਜਾਂਦਾ।
ਹਨਾ। ਹਾਂ, ਉਹ ਵੀ ਬਾਬਾ ਜੀ ਚਲੋ ਹੁਣ ਤਾਂ ਚਲੋ ਜੇ ਬਿਮਾਰੀ ਸ਼ਮਾਰੀ ਆ ਤਾਂ ਫਿਰ ਤਾਂ ਕਰਨਾ ਹੀ ਪੈਂਦਾ, ਵੈਸੇ ਵੀ ਔਰਤ ਨਾਲ ਆਪਾਂ ਨੂੰ ਹੱਥ ਵਟਾਉਣਾ ਚਾਹੀਦਾ ਕੰਮ ਦੇ ਵਿੱਚ ਹਨਾ।
ਜਿਹੜੇ ਜਿਹੜੇ ਹਿਸਾਬ ਨਾਲ ਮੈਨੂੰ ਆ ਪਤਾ ਵੀ ਕੰਮ ਇੰਨਾ ਹੈ ਤਾਂ ਚਾਹੀਦਾ ਹੈ ਨਾ।
ਹਾਂ ਹਾਂ ਜੀ।
ਆਹ ਦੇਖੋ, ਹੁਣ ਮੱਖੀਆਂ ਆਉਣ ਲੱਗ ਪਈਆਂ ਨਾ, ਹੁਣ ਭੱਜ ਜਾਣੀ ਹੈ।
ਹੂੰ ਹੂੰ
ਕਿਉਂਕਿ ਪੋਰਚ ਵੀ ਇੱਕ ਆਪਣੇ ਘਰ ਦਾ ਹਿੱਸਾ ਹੈ।
ਬਿਲਕੁਲ ਜੀ, ਜ਼ਰੂਰੀ। ਇੱਥੇ ਸਾਰੇ ਸੰਦ ਸਪੜੇ, ਗੰਦੀ ਗੱਡੀਆਂ, ਮੋਟਰਸਾਈਕਲ ਖੜਦੇ ਆ। ਇਸ਼ੂ ਦਾ ਬੁਲਟ ਖੜਾ ਇੱਧਰ ਪੁੱਤ ਦਾ।
ਉਹ ਦੂਜਾ ਮੋਟਰਸਾਈਕਲ ਆ, ਪਤਾ ਨੀ ਕਿੱਥੇ ਲਾਇਆ।
ਹੂੰ
ਜਿੰਦਾਬਾਦ।
ਹੂੰ
ਠੀਕ ਹੈ, ਆਹ ਨਾ ਇੱਥੇ ਸਿਰ ਦਿਆਂਗੇ ਆਪਾਂ ਲੈਣਾ ਪਾਣੀ, ਠੀਕ ਹੈ।
ਹਾਂਜੀ, ਲਓ ਜੀ। ਹੂੰ ਐ ਮਤਲਬ ਵੀ ਪੂਰਾ ਕੋਰਸ ਹੋ ਗਿਆ ਬਾਬਾ ਜੀ ਹਨਾ।
ਕੋਈ ਗੱਲ ਹੈਗਾ ਭਾਈ,
ਕਿੰਨੇ ਦਿਨ ਹੋ ਗਏ ਜੀ ਇਹ ਕੋਰਸ ਚੱਲਦੀ ਨੂੰ?
ਮਹੀਨਾ ਹੋ ਗਿਆ ਜੀ, ਇੱਕ ਮਹੀਨਾ
ਲੱਗਦਾ ਪਤਾ ਹੁਣ ਵੀ ਕਿੰਨਾ ਔਖਾ ਕੰਮ ਹੈ ਨਾ, ਵੀ ਔਰਤ ਜਿੰਦਾਬਾਦ ਕਿ ਨਹੀਂ।
ਫੁੱਲ ਮਿਹਨਤ ਕਰੀ ਆ। ਜਿੰਦਾਬਾਦ ਭਾਈ, ਜਿੰਦਾਬਾਦ।
ਹਾਂ, ਤੇ ਵੇਲਾ ਇੱਕ ਔਰਤ ਇਹ ਸਾਰਾ ਕੁਝ ਸੰਭਾਲ ਲੈਂਦੀ ਆ ਘਰ ਦਾ ਹਨਾ, ਤੇ ਆਪਾਂ ਨੂੰ ਆਏ ਹੁੰਦਾ ਵੀ ਯਾਰ ਇੰਨਾ ਕੰਮ ਉਹਨੇ ਰਾਹ ਰਾਹ
ਦੇਖਿਆ ਹੁਣ ਹੁਣ ਆਪ ਹੀ ਮੈਟ ਰੱਖ ਕੇ ਪੈਰ ਪੂੰਝੇ ਨਾ, ਹੁਣ ਆਪ ਪਤਾ ਲੱਗਣ ਲੱਗਿਆ ਹੋਇਆ।
ਹਾਂ ਪਤਾ ਲੱਗ ਗਿਆ ਹੁਣ।
ਹਾਂ, ਲੈ ਵੀ ਜਿੰਦਾਬਾਦ ਓਏ।
ਹੂੰ ਠੀਕ ਹੈ ਜੀ।
ਠੀਕ ਹੈ ਜੀ, ਚਲੋ ਉੱਪਰ ਚੱਲਦੇ ਲਓ ਜੀ। ਹੁਣ ਆਪਣੇ ਕੱਪੜੇ ਸੁੱਕ ਗਏ ਜੀ, ਤੇ ਕੱਪੜੇ ਕੱਢ ਦਿਆਂਗੇ।
ਹਾਂ
ਦੇਖੋ ਮਸ਼ੀਨ ਕਿਵੇਂ ਡੱਕੀ ਆ, ਠੀਕ ਆ।
ਹਾਂ
ਟਰੱਕ ਨੂੰ ਭਰਤੀ ਮੈਂ ਧੋ, ਮੈਂ ਕਿਹਾ ਪੈਸੇ ਲਾਏ ਹੈ।
ਹਾਂ ਹੂੰ ਬਿਲਕੁਲ ਧੋਣੇ ਪੈਣੇ ਇਹਨੂੰ।
ਹਾਂ, ਕਹਿੰਦੀ ਇਹ ਜ਼ਿਆਦੇ ਆ, ਜ਼ਿਆਦੇ ਜੂਦੇ।
ਹਾਂ ਹਾਂ ਹੂੰ
ਮੈਂ ਕਿਹਾ ਗੱਲ ਗਲਤ ਆ, ਮੈਂ ਨਹੀਂ ਮੰਨਣਾ। ਧੋ ਜਿਵੇਂ ਮਰਜ਼ੀ ਧੋ,
ਹੂੰ ਹਾਂ
ਇਹ ਗੱਲ ਗਲਤ ਆ ਭਾਈ।
ਬਿਲਕੁਲ ਜੀ।
ਬਾਬਾ ਪਤਾ ਨਹੀਂ ਕਿੰਨੇ ਕੁ ਕੱਪੜੇ ਹੋ ਜਾਂਦੇ ਆ।
ਹਾਂ
ਠੀਕ ਆ, ਦੂਆ ਪਤਾ ਤਾਂ ਬਾਅਦ ਚ ਲੱਗਦਾ, ਪਤਾ ਲਾ ਸਿੱਟੀ ਜਾਂਦੇ ਆ ਵੀ ਉਹ ਧੋਂਦੀਆਂ ਕਿਵੇਂ ਆ, ਹਨਾ?
ਹਾਂ, ਸਹੀ ਗੱਲ ਆ ਜੀ।
ਭਲਾ ਮਸ਼ੀਨ 'ਚ ਹੀ ਧੋਣੇ ਆ ਯਾਰ, ਕੱਢਣੇ ਹੀ ਬੜੇ ਔਖੇ ਹੋ ਜਾਂਦੇ ਯਾਰ, ਪਾਉਣੇ ਕੱਢਣੇ, ਹਨਾ?
ਬਹੁਤ ਬਣ ਜਾਂਦਾ ਜੀ, ਮਸ਼ੀਨ 'ਚ ਸਿੱਟਣੇ, ਸਾਰਾ ਕੁਝ ਕਰਨਾ।
ਹਾਂ, ਬਾਅਦ ਚ ਉੱਤੇ ਪਾਉਣੇ ਹੈ, ਉਹ ਕਿੰਨਾ ਔਖਾ ਕੰਮ ਆ।
ਹੂੰ ਜੀ ਜੀ।
ਲੈ ਮੈਥੋਂ ਤਾਂ ਆਈਂ ਨਹੀਂ ਲੋਟ ਆਉਂਦਾ ਹਜੇ, ਪਹਿਲਾਂ ਲਾਉਂਦਾ ਨਹੀਂ, ਮੈਂ ਦੂਜੇ ਪਾ ਦਿੰਦਾ।
ਹਾਂ
ਦੇਖ ਲਓ, ਥੱਲੇ ਆਰਡਰ ਵੀ ਆ ਗਿਆ। ਹੁਣ ਮਾੜੇ ਜਿਹੇ ਝਣਕ ਕੇ ਪਾਈ, ਐਂ ਪਾਇਆ ਹਿਸਾਬ ਦਾ ਆਈ ਕਿਹਾ।
ਹਾਂ ਹਾਂ ਹਾਂ, ਬਿਲਕੁਲ ਜੀ।
ਇਹ ਕੱਪੜਾ ਗਿੱਲਾ ਹੈ, ਹਨਾ?
ਲਓ ਆ ਅੱਛਾ
ਆਪਾਂ ਆਪ ਜਾ ਕੇ, ਕਿਉਂਕਿ ਇਹਦੇ ਤੇ ਚੀਜ਼ ਹੋਵੇ,
ਆ ਵਾ ਸਾਰਾ ਹਿਸਾਬ ਆ ਗਿਆ ਬਾਬਾ ਜੀ, ਸਾਰਾ ਹਿਸਾਬ ਹੈ।
ਮੈਂ ਕਹਿੰਦਾ ਜੀ ਪੁੱਛੋ ਨਾ। ਇਸ ਤਰ੍ਹਾਂ ਝਣਕੋ,
ਆਏ ਕਰਨਾ, ਠੀਕ ਆ।
ਝਣਕ ਕੇ ਇਸ ਤਰ੍ਹਾਂ ਪਾਉਣਾ,
ਹੂੰ
ਠੀਕ ਹੈ? ਸਾਰਾ ਕੰਮ ਨਹੀਂ ਹੈਗਾ, ਇਹ ਵੱਡਾ ਕੰਮ ਨਹੀਂ ਹੈਗਾ, ਯਾਨੀ ਆਪਾਂ ਬਣਾਇਆ ਹੋਇਆ ਵੱਡਾ ਹੈ।
ਜੀ। ਹਾਂ, ਨਹੀਂ ਕਹਿ ਦਿੰਦੇ ਆ ਬਾਬਾ ਜੀ ਵੀ ਬੁੜੀਆਂ ਘਰ ਦਾ ਕੰਮ ਹੀ ਕਰਦੀਆਂ ਘਰ ਦਾ, ਪਰ ਹੁਣ ਪਤਾ ਲੱਗਦਾ ਬਹੁਤ ਕੰਮ ਜਦੋਂ ਆਪ ਬੰਦਾ ਕਰਦਾ ਨਾ, ਉਦੋਂ ਪਤਾ ਲੱਗਦਾ ਵੀ ਯਾਰ ਕਿੰਨਾ ਕੰਮ ਹੁੰਦਾ ਇਹ।
ਲਓ ਜੀ, ਕੰਮ ਵੀ ਬਹੁਤ ਜ਼ਿਆਦਾ ਬਾਈ।
ਡੇਲੀ ਇੱਕ ਬੰਦੇ ਨੇ ਬਾਹਰ ਕੰਮ ਕਰਨਾ ਦਫ਼ਤਰਾਂ 'ਚ ਜਾਂ ਕਿਤੇ ਹੋਰ, ਉਹਨੇ ਇੱਕ ਕੰਮ ਕਰੀ ਜਾਣਾ, ਇਹ ਸੌ ਕੰਮ ਬਣਦੇ ਆ ਜੀ। ਕਿਤੇ ਉਹ ਕਰੋ ਕਿਤੇ, ਹਾਂ, ਕਿਤੇ ਉਹ ਕਰੋ, ਕਿਤੇ ਉਹ ਕਰੋ, ਕਿ ਨਹੀਂ?
ਬਿਲਕੁਲ ਯਾਰ, ਬੁੜੀਆਂ ਦਾ ਕੰਮ ਸਾਰਿਆਂ ਨਾਲੋਂ ਜ਼ਿਆਦਾ।
ਬਹੁਤ ਔਖਾ ਜੀ।
ਚੱਲ
ਹਾਂਜੀ,
ਲੈ ਲਿਆ ਕੰਮ।
ਲੈ ਲਿਆ ਕੰਮ, ਲੈ ਲਿਆ ਕੰਮ, ਪਾਤੇ ਜੀ ਸਾਰੇ। ਮਤਲਬ ਇਹ ਸਟੈਂਡ ਦਾ ਵੀ ਹਿਸਾਬ ਆ ਗਿਆ ਨਾ ਬਾਬਾ, ਕਿਹੜਾ ਕੱਪੜਾ ਕਿੱਥੇ ਪਾਉਣਾ।
ਬਿਲਕੁਲ, ਇਹ ਸਾਰਿਆਂ ਨੂੰ ਵਧੀਆ ਹੋ ਗਿਆ ਸਟੈਂਡ ਵਾਲਾ।
ਹਾਂ ਹਾਂ
ਨਹੀਂ ਤਣੀ ਤੇ ਬਾਹਲੀ ਦੂਰ ਤੱਕ ਤੁਰੇ ਫਿਰੀਦਾ ਸੀ, ਹਨਾ?
ਹਾਂ
ਤੇ ਇਹ ਤੇ ਹੁਣ ਐਂ ਵੀ ਨੇੜੇ ਨੇੜੇ ਪਾ ਕੇ ਕੰਮ ਸਰ ਜਾਂਦਾ, ਇੱਕ ਥਾਂ ਖੜੇ ਪਾਈ ਜਾਈਦਾ।
ਹਾਂ ਹਾਂ ਜੀ, ਬਿਲਕੁਲ ਜੀ। ਪਰ ਉਹਦੇ ਤੇ ਆਏ ਆ ਵੀ ਉਹਦੇ ਤੇ ਆਏ ਤੁਰੇ ਚੱਲੋ, ਬਸ ਸਿੱਧੇ ਪਾਈ ਜਾਣੇ ਆ। ਇਹਦੇ ਤੇ ਲੱਭ ਲੱਭ ਕੇ ਟਿਕਾਣੇ ਤੇ ਉਵੇਂ ਤਰੀਕਾ ਚਾਹੀਦਾ ਇਹਦੇ ਤੇ ਪਾਉਣ ਵਾਸਤੇ, ਮਤਲਬ ਵੀ ਹਨਾ ਬਾਬਾ ਜੀ।
ਬਿਲਕੁਲ, ਜਿਹਨੂੰ ਆ ਗਿਆ ਤਰੀਕਾ ਉਹਦੀ ਇੱਥੇ ਹੀ ਅਮਰੀਕਾ
ਇੱਥੇ ਅਮਰੀਕਾ, ਜਿਵੇਂ ਹੁਣ ਬਾਬਾ ਜੀ ਦੀ ਬਣੀ ਪਈ ਆ ਹੈ।
ਬੜੀ ਪਈ ਆ ਭਾਈ ਜੀ।
ਹਾਂ
ਕੈਨੇਡਾ 'ਚ ਵੀ ਆਹ ਕੁਛ ਹੀ ਕਰਨਾ ਪੈਂਦਾ
ਬਿਲਕੁਲ ਜੀ, ਉੱਥੇ ਸਾਰੇ ਕੰਮ ਆਪ ਹੀ ਕਰਦੇ ਆ ਜੀ। ਜੇ ਜੇ ਘਰ ਵਾਲੀ ਰੋਟੀਆਂ ਲਾਉਂਦੀ ਹੈ ਤਾਂ ਬੰਦਾ ਆਟਾ ਗੁੰਨਦਾ ਏ।
ਹੈਂ। ਬਿਲਕੁਲ, ਨਾ ਰਿਸ਼ਤੇਦਾਰ ਨੂੰ ਕਹਿ ਦਿੰਦੇ ਆ ਵੀ ਆਪਦਾ ਭਰਾਵਾ ਲਾ ਨਹੀਂ ਆਪਦੀਆਂ ਹੈਂ,
ਹੂੰ, ਵਿਹਲਿਆਂ ਨੂੰ ਨਹੀਂ ਖਵਾ ਸਕਦੇ ਇੱਥੇ।
ਨਾ ਕੋਈ ਨਹੀਂ ਦੇ ਸਕਦਾ।
ਹੂੰ, ਬਿਲਕੁਲ ਜੀ।
ਲਓ ਜੀ, ਕੰਮ ਡਨ।
ਡਨ।